ਦੋਸਤੋ, ਅੱਜ ਕੱਲ੍ਹ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਨੌਕਰੀ ਕਰਨੀ ਹੈ ਤਾਂ ਘਰੋਂ ਨਿਕਲਣਾ ਹੀ ਪਵੇਗਾ। ਇਸ ਦਾ ਮਤਲਬ ਇਹ ਹੁੰਦਾ ਹੈ ਕਿ ਅੱਜ ਕੱਲ੍ਹ ਆਮ ਤੌਰ ਦੇ ਉੱਪਰ ਨੌਕਰੀਆਂ ਕਰਨ ਦੇ ਲਈ ਘਰੋਂ ਦੂਰ ਜਾਣਾ ਹੀ ਪੈਂਦਾ ਹੈ। ਕੁਝ ਲੋਕ ਤਾਂ ਨੌਕਰੀਆਂ ਦੀ ਤਲਾਸ਼ ਦੇ ਵਿੱਚ ਵਿਦੇਸ਼ਾਂ ਤੱਕ ਨੂੰ ਜਾਂਦੇ ਹਨ ਅਤੇ ਮਹਾਨਗਰਾਂ ਦੇ ਵਿੱਚ ਤਾਂ ਨੌਕਰੀ ਤੇ ਆਉਣ ਜਾਣ ਦੇ ਲਈ ਘੰਟਿਆਂ ਬੱਧੀ ਸਮਾਂ ਲੋਕ ਸੜਕਾਂ ਦੇ ਉੱਪਰ ਵੀ ਗੁਜ਼ਾਰਦੇ ਹਨ। ਪਰੰਤੂ ਜੇਕਰ ਤੁਸੀਂ ਆਪਣੇ ਘਰ ਦੇ ਨਜ਼ਦੀਕ ਨੌਕਰੀ ਕਰਨਾ ਚਾਹੁੰਦੇ ਹੋ ਅਤੇ ਜੇਕਰ ਤੁਸੀਂ ਆਪਣੇ ਕਿਸੇ ਪਰਿਵਾਰਕ ਮੈਂਬਰ ਜਾਂ ਫਿਰ ਆਪਣੇ ਲਈ ਆਪਣੇ ਘਰ ਦੇ ਨਜ਼ਦੀਕ ਨੌਕਰੀ ਦੀ ਭਾਲ ਵਿੱਚ ਹੋ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮੁਫਤ ਦੇ ਵਿੱਚ ਆਪਣੇ ਘਰ ਦੇ ਨਜ਼ਦੀਕ ਆਪਣੀ ਕੈਪੇਬਿਲਿਟੀ ਦੇ ਮੁਤਾਬਕ ਨੌਕਰੀ ਲੱਭਣ ਦਾ ਤਰੀਕਾ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਬੜੀ ਜਾਣਕਾਰੀ ਭਰਪੂਰ ਹੋਵੇਗੀ ਇਹ ਵੀਡੀਓ। ਵੀਡੀਓ ਦੇਖਣ ਤੋਂ ਪਹਿਲਾਂ ਇੱਕ ਬੇਨਤੀ ਨੂੰ ਕਰੋ ਪ੍ਰਵਾਨ ਕਿ ਇਸ ਵੀਡੀਓ ਨੂੰ ਪੂਰਾ ਅਤੇ ਧਿਆਨ ਦੇ ਨਾਲ ਦੇਖਿਓ। ਨਾਲ ਹੀ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ। ਜੀ ਹਾਂ ਦੋਸਤੋ, ਤੁਸੀਂ ਆਪਣੇ ਘਰ ਦੇ ਨਜ਼ਦੀਕ ਹੀ ਆਪਣੇ ਕੈਪੇਬਿਲਿਟੀ ਦੇ ਮੁਤਾਬਕ ਨੌਕਰੀ ਲੱਭ ਸਕਦੇ ਹੋ ਅਤੇ ਤੁਹਾਨੂੰ ਇਹ ਸਹੂਲਤ ਸਰਕਾਰ ਦੇ ਵੱਲੋਂ ਮੁਫਤ ਦੇ ਵਿੱਚ ਦਿੱਤੀ ਜਾ ਰਹੀ ਹੈ। ਤਾਂ ਆਓ ਫਿਰ ਦੇਖਦੇ ਹਾਂ ਕਿ ਇਹ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ। ਤਾਂ ਫਿਰ ਦੋਸਤੋ, ਮੁਫਤ ਦੇ ਵਿੱਚ ਇਹ ਸਹੂਲਤ ਲੈਣ ਦੇ ਲਈ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਆਪਣਾ ਕ੍ਰੋਮ ਬਰਾਊਜ਼ਰ ਖੋਲ੍ਹ ਲੈਣਾ ਹੈ ਅਤੇ ਇੱਥੇ ਸਰਚ ਵਾਲੀ ਆਪਸ਼ਨ ਦੇ ਉੱਪਰ ਜਾ ਕੇ N C S ਤੁਸੀਂ ਸਰਚ ਕਰਨਾ ਹੈ। ਹੁਣ ਇੱਥੇ ਤੁਹਾਡੇ ਸਾਹਮਣੇ ਇੱਕ N C S ਦਾ ਪੋਰਟਲ ਖੁੱਲ੍ਹ ਜਾਵੇਗਾ, W W W dot N C S dot G O V dot in। ਇਹ ਸਰਕਾਰੀ ਪੋਰਟਲ ਹੈ। ਇਸ ਦੇ ਉੱਪਰ ਦੇਖੋ ਲਿਖਿਆ ਹੋਇਆ ਕਿ N C S service are free of cost। ਸੋ ਇਹ ਮੁਫਤ ਦੇ ਵਿੱਚ ਇੱਥੇ ਤੁਹਾਨੂੰ ਇਹ ਸੇਵਾ ਮਿਲੇਗੀ। ਤੁਸੀਂ N C S portal ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੁਣ ਇਹ N C S the government of India the portal ਖੁੱਲ੍ਹ ਕੇ ਆ ਗਿਆ, ਵੈਬਸਾਈਟ ਖੁੱਲ੍ਹ ਕੇ ਆ ਗਈ ਹੈ। ਆਪਾਂ ਇੱਥੋਂ ਮਸ਼ਹੂਰੀ ਨੂੰ ਬੰਦ ਕਰ ਦੇਵਾਂਗੇ। ਤਾਂ ਇੱਥੇ ਤੁਸੀਂ ਦੇਖੋਗੇ ਕਿ National Career Service, Ministry of Labour and Employment, ਇਹ Ministry of Labour and Employment the national career service portal ਹੈ, N C S ਇਸ ਦਾ ਨਾਮ ਹੈ। ਤਾਂ ਇਸ ਨੀਲੀ ਪੱਟੀ ਦੇ ਉੱਪਰ ਤਿੰਨ ਲਾਈਨਾਂ ਸਾਨੂੰ ਨਜ਼ਰ ਆ ਰਹੀਆਂ, ਆਪਾਂ ਇਸ ਤਿੰਨ ਲਾਈਨਾਂ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇੱਥੇ ਤੁਸੀਂ ਦੇਖੋ ਕਿ ਜੌਬ ਸੀਕਰ ਵਾਲੀ ਆਪਸ਼ਨ ਪਹਿਲੇ ਨੰਬਰ ਪਰ ਹੀ ਹੈ, ਜੌਬ ਦੀ ਭਾਲ ਕਰਨ ਵਾਲੀ ਆਪਸ਼ਨ। ਸੋ ਆਪਾਂ ਜੌਬ ਸੀਕਰ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਹੁਣ ਇੱਥੇ ਲਾਲ ਪੱਟੀ ਖੁੱਲ੍ਹ ਕੇ ਆ ਗਈ ਹੈ ਅਤੇ ਇਸ ਪੱਟੀ ਦੇ ਵਿੱਚ ਤੁਸੀਂ ਦੇਖੋ ਕਿ ਲੌਗਇਨ ਦੀ ਆਪਸ਼ਨ ਹੈ, ਰਜਿਸਟਰ ਦੀ ਆਪਸ਼ਨ ਹੈਗੀ ਹੈ, ਫਾਈਂਡ ਡੋਮੈਸਟਿਕ ਜੌਬ ਦੀ ਆਪਸ਼ਨ ਹੈਗੀ ਹੈ, ਫਾਈਂਡ ਇੰਟਰਨੈਸ਼ਨਲ ਜੌਬ ਦੀ ਆਪਸ਼ਨ ਹੈਗੀ ਹੈ। ਸੋ ਆਪਾਂ ਕਿਉਂਕਿ ਆਪਣੇ ਘਰ ਦੇ ਨਜ਼ਦੀਕ ਨੌਕਰੀ ਦੀ ਭਾਲ ਵਿੱਚ ਹੈ, ਤਾਂ ਫਿਰ ਆਪਾਂ ਫਾਈਂਡ ਡੋਮੈਸਟਿਕ ਜੌਬ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੋਂ ਫੇਰ ਆਪਾਂ ਮਸ਼ਹੂਰੀ ਨੂੰ ਬੰਦ ਕਰ ਦੇਣਾ ਹੈ ਅਤੇ ਇੱਥੇ ਤੁਸੀਂ ਦੇਖੋ ਕਿ ਫਾਈਂਡ ਜੌਬ ਵਾਲੀ ਆਪਸ਼ਨ ਖੁੱਲ੍ਹ ਕੇ ਸਾਡੇ ਸਾਹਮਣੇ ਆ ਗਈ ਹੈ। ਇਸ ਦੇ ਵਿੱਚ ਪਹਿਲੀ ਥਾਂ ਦੇ ਉੱਪਰ ਤੁਸੀਂ ਆਪਣੀ ਕੈਟਾਗਰੀ ਭਰ ਲੈਣੀ ਹੈ, ਜਿਸ ਕੈਟਾਗਰੀ ਦੀ ਜੌਬ ਦੀ ਤੁਸੀਂ ਭਾਲ ਵਿੱਚ ਹੋ ਉਸ ਨੂੰ ਇੱਥੇ ਤੁਸੀਂ ਭਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਇੱਥੇ "Please enter district and state" ਲਿਖਿਆ ਹੋਇਆ, ਤੁਸੀਂ ਆਪਣਾ ਜ਼ਿਲ੍ਹਾ ਅਤੇ ਆਪਣੀ ਸਟੇਟ ਤੁਸੀਂ ਇੱਥੇ ਭਰ ਸਕਦੇ ਹੋ। ਟੋਟਲ ਐਕਸਪੀਰੀਅੰਸ ਲਿਖਿਆ ਹੋਇਆ ਕਿ ਕਿੰਨੇ ਸਾਲ ਦਾ ਤੁਹਾਡਾ ਤਜਰਬਾ ਹੈਗਾ, ਤਾਂ ਤੁਸੀਂ ਇੱਥੋਂ ਆਪਣਾ ਤਜਰਬਾ ਵੀ ਭਰ ਸਕਦੇ ਹੋ। ਉਸ ਦੇ ਨਾਲ ਹੀ ਥੱਲੇ ਦੇਖੋ ਆਪਸ਼ਨ ਆਏ ਹੁਣ। ਪਹਿਲੀ ਆਪਸ਼ਨ ਹੈ ਕਿ ਜੌਬ ਫॉर ਡਿਫਰੈਂਟਲੀ ਏਬਲਡ, ਤੁਸੀਂ ਡਿਫਰੈਂਟਲੀ ਏਬਲਡ ਤਾਂ ਨਹੀਂ, ਜੇਕਰ ਹੋ ਤਾਂ ਤੁਸੀਂ ਇਸ ਆਪਸ਼ਨ ਨੂੰ ਕਲਿੱਕ ਕਰ ਲੈਣਾ ਹੈ।
ਉਸ ਤੋਂ ਬਾਅਦ ਜੌਬ ਫॉर ਐਕਸ ਸਰਵਿਸਮੈਨ ਹੈ, ਫਿਰ ਗਵਰਨਮੈਂਟ ਜੌਬ ਹੈ, ਫਿਰ ਜੌਬਸ ਫॉर ਵੂਮਨ ਹੈ। ਤੁਸੀਂ ਆਪਣੇ ਮੁਤਾਬਕ ਇਸ ਆਪਸ਼ਨ ਨੂੰ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਹੇਠਾਂ ਗੂੜ੍ਹੇ ਰੰਗ ਦੇ ਵਿੱਚ ਚਾਰ ਆਪਸ਼ਨਾਂ ਹੋਰ ਦਿੱਤੀਆਂ ਹੋਈਆਂ ਹੈ। ਪਹਿਲੀ ਆਪਸ਼ਨ ਹੈ ਵਰਕ ਫਰੋਮ ਹੋਮ, ਕਿ ਤੁਸੀਂ ਆਪਣੇ ਘਰੇ ਬੈਠੇ ਕੰਮ ਕਰਨਾ ਚਾਹੁੰਦੇ ਹੋ। ਦੂਜੀ ਆਪਸ਼ਨ ਹੈ ਫੁੱਲ ਟਾਈਮ, ਕਿ ਤੁਸੀਂ ਫੁੱਲ ਟਾਈਮ ਜੌਬ ਦੀ ਭਾਲ ਵਿੱਚ ਹੋ। ਤੀਜੀ ਆਪਸ਼ਨ ਹੈਗੀ ਇੰਟਰਨਸ਼ਿਪ ਅਤੇ ਚੌਥੀ ਆਪਸ਼ਨ ਹੈਗੀ ਅਪ੍ਰੈਂਟਿਸਸ਼ਿਪ। ਸੋ ਤੁਸੀਂ ਇੱਥੇ ਸਭ ਤੋਂ ਪਹਿਲਾਂ ਆਪਣੀ ਕੈਟਾਗਰੀ ਭਰ ਲੈਣੀ, ਉਸ ਤੋਂ ਬਾਅਦ ਜ਼ਿਲ੍ਹਾ ਅਤੇ ਸਟੇਟ ਭਰ ਸਕਦੇ ਹੋ, ਫਿਰ ਆਪਣਾ ਤਜਰਬਾ ਵੀ ਦੱਸ ਸਕਦੇ ਹੋ ਅਤੇ ਉਸ ਤੋਂ ਬਾਅਦ ਫਿਰ ਆਪਣੀ ਕੈਟਾਗਰੀ ਦੇ ਮੁਤਾਬਕ ਅਤੇ ਆਪਣੀ ਇੱਛਾ ਦੇ ਮੁਤਾਬਕ ਤੁਸੀਂ ਇੱਥੋਂ ਆਪਸ਼ਨਾਂ ਕਲਿੱਕ ਕਰਕੇ ਕਾਲੇ ਰੰਗ ਦੀ ਪੱਟੀ ਜਿਸ ਦੇ ਉੱਪਰ ਸਰਚ ਲਿਖਿਆ ਹੋਇਆ, ਇੱਥੋਂ ਫਿਰ ਤੁਸੀਂ ਕਲਿੱਕ ਕਰ ਲੈਣਾ ਹੈ। ਫਿਰ ਇਹ ਪੋਰਟਲ ਤੁਹਾਨੂੰ ਗਾਈਡ ਕਰੇਗਾ ਕਿ ਤੁਹਾਡੇ ਘਰ ਦੇ ਨਜ਼ਦੀਕ ਤੁਹਾਡੀ ਕੈਪੇਬਿਲਿਟੀ ਦੇ ਮੁਤਾਬਕ ਕਿਹੜੀ ਜੌਬ ਇਸ ਵਕਤ ਮੌਜੂਦ ਹੈ, ਤਾਂ ਫਿਰ ਤੁਸੀਂ ਉੱਥੇ ਅਪਲਾਈ ਕਰਕੇ ਉਸ ਨੌਕਰੀ ਨੂੰ ਹਾਸਲ ਕਰ ਸਕਦੇ ਹੋ। ਸੋ N C S ਦਾ ਇਹ ਪੋਰਟਲ ਹੈ, ਮੁਫਤ ਦੇ ਵਿੱਚ ਇਹ ਸੇਵਾ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਤੇ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।